ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਸ਼ਹੀਦ ਭਗਤ ਸਿੰਘ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ! ਸ਼ਹੀਦ ਭਗਤ ਸਿੰਘ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ! ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ! ਜਿੰਦਾਬਾਦ! ਇਨਕਲਾਬ ਜਿੰਦਾਬਾਦ! ਸ਼ਹੀਦ ਭਗਤ ਸਿੰਘ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ! ਸ਼ਹੀਦ ਭਗਤ ਸਿੰਘ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ! ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ!
ਸਮਰਪਿਤ ਮੇਰੀ ਰਚਨਾ। ਸੁੱਤੀ ਪਈ ਨੂੰ ਇੱਕ ਸੁਪਨਾ ਆਇਆ, ਸੁੱਤੀ ਪਈ ਨੂੰ ਇੱਕ ਸੁਪਨਾ ਆਇਆ, ਭਗਤ ਸਿਉਂ ਨੇ ਆਣ ਕੁੰਡਾ ਖੜਕਾਇਆ, ਭਗਤ ਸਿਉਂ ਨੇ ਆਣ ਕੁੰਡਾ ਖੜਕਾਇਆ। ਕਹਿੰਦਾ, ਸੁਣਾ ਭੈਣੇ, ਕੀ ਹਾਲ ਚਾਲ ਏ? ਲਿਆ ਸੀ ਜੋ ਸੁਪਨਾ, ਦੇਸ਼ ਮੇਰਾ ਖੁਸ਼ਹਾਲ ਹੈ। ਲਿਆ ਸੀ ਜੋ ਸੁਪਨਾ ਕਿ ਦੇਸ਼ ਮੇਰਾ ਖੁਸ਼ਹਾਲ ਹੈ।
ਤੋਂ ਮਰ ਮਿਟਣ ਦਾ ਸ਼ੌਂਕ ਸੀ ਦੇਸ਼ ਉਤੋਂ, ਨੂਰ ਚਿਹਰਿਆਂ ਤੇ ਠਾਠਾਂ ਮਾਰਦਾ ਸੀ। ਜਾਨਾਂ ਵਾਰ ਕੇ ਦੇਸ਼ ਆਜ਼ਾਦ ਕਰਾਉਣਾ, ਇਹੋ ਸੁਪਨਾ ਭਗਤ ਸਿੰਘ ਸਰਦਾਰ ਦਾ ਸੀ।
ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਦਾ ਇੱਕ ਸੌ ਸਤਾਰ੍ਹਵਾਂ ਜਨਮ ਦਿਨ ਹੈ। ਇਸ ਜਨਮ ਦਿਹਾੜੇ ਨੂੰ ਦੁਨੀਆ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਵੱਖ-ਵੱਖ ਢੰਗਾਂ ਦੇ ਨਾਲ ਮਨਾਇਆ ਜਾ ਰਿਹਾ ਤੇ ਅਸੀਂ ਵਿਰਸਾ ਵਿਹਾਰ ਅੰਮ੍ਰਿਤਸਰ ਦੇ ਵਿੱਚ ਪ੍ਰਗਤੀਸ਼ੀਲ ਲੇਖਕ ਸੰਘ ਵੱਲੋਂ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਹਦੀ ਪਹਿਲ ਕਦਮੀ ਸਾਡੇ ਮਜੀਠਾ ਇਕਾਈ ਦੇ ਆਗੂਆਂ ਨੇ ਕੀਤੀ ਤੇ ਅਸੀਂ ਅੰਮ੍ਰਿਤਸਰ ਦੇ ਵਿੱਚ ਬਹੁਤ ਸਾਰੇ ਦੋਸਤ ਇਕੱਠੇ ਹੋਏ ਤੇ ਜਿੱਥੇ ਅਸੀਂ ਭਗਤ ਸਿੰਘ ਨੂੰ ਸਮਰਪਿਤ ਰਚਨਾਵਾਂ।
ਪੇਸ਼ ਕੀਤੀਆਂ, ਨਾਟਕ ਪੇਸ਼ ਕੀਤੇ। ਉੱਥੇ ਵੱਖ-ਵੱਖ ਦੋਸਤਾਂ ਨੇ ਆਪਣੇ ਆਪਣੇ ਵਿਚਾਰ ਜਿਹੜੇ ਆ ਉਹ ਵੀ ਪੇਸ਼ ਕੀਤੇ ਕਿ ਅੱਜ ਦੇ ਸੰਦਰਭ ਦੇ ਵਿੱਚ ਸ਼ਹੀਦ ਭਗਤ ਸਿੰਘ, ਉਹਦੀ ਵਿਚਾਰਧਾਰਾ ਜਿਹੜੀ ਉਹ ਕਿੱਥੇ ਖੜ੍ਹੀ ਆ ਅਤੇ ਉਹਨਾਂ ਨੂੰ ਕਿਸ ਤਰ੍ਹਾਂ ਅੱਗੇ ਲੈ ਕੇ ਲੋਕਾਂ ਤੱਕ ਪੁੱਜਦਾ ਕੀਤਾ ਜਾ ਸਕੇ। ਸਾਰੇ ਹਾਜ਼ਰ ਲੇਖਕਾਂ ਵੱਲੋਂ, ਦੋਸਤਾਂ ਵੱਲੋਂ ਇਸ ਗੱਲ ਦਾ ਜਿਹੜਾ ਵਾ ਉਹ ਆਪਣੀ ਕਮਿਟਮੈਂਟ ਕੀਤੀ ਗਈ, ਆਪਣੀ ਸਨੇਹ ਪ੍ਰਗਟਾਇਆ ਗਿਆ ਕਿ ਉਹ ਆਉਣ ਵਾਲਿਆਂ ਸਮਿਆਂ ਦੇ ਵਿੱਚ ਆਪਣੀਆਂ ਲਿਖਤਾਂ ਦੇ ਵਿੱਚ, ਆਪਣੇ ਰੋਜ਼ਮੱਰਾ ਦੇ ਕੰਮਾਂ ਦੇ ਵਿੱਚ ਸ਼ਹੀਦ ਆਜ਼ਮ ਦੀ ਫਿਲਾਸਫੀ ਜਿਹੜੀ ਆ, ਜਿਹੜੀ ਉਹਨਾਂ ਦੀ ਸੋਚ ਹੈ, ਉਹਨੂੰ ਅੱਗੇ ਲੈ ਕੇ ਜਾਣ ਵਾਸਤੇ ਲੋਕਾਂ ਦੇ ਵਿੱਚ ਵਿਚਰਨਗੇ ਅਤੇ ਲੋਕਾਂ ਦੇ ਮਸਲਿਆਂ ਦਾ ਇਨਕਲਾਬੀ ਤਰੀਕੇ ਦੇ ਨਾਲ ਹੱਲ ਜਿਹੜਾ ਉਹ ਕਰਨਗੇ। ਮੈਂ ਇੱਥੇ ਇਹ ਗੱਲ ਦੱਸਣੀ ਚਾਹੁੰਦਾ ਕਿ ਅੱਜ ਸ਼ਹੀਦ ਭਗਤ ਸਿੰਘ ਜਿਹੜਾ ਵਾ ਉਹ ਇੱਕ ਵਿਅਕਤੀ ਨਹੀਂ ਬਲਕਿ ਇੱਕ ਸੋਚ ਦਾ ਨਾਂ ਆ, ਇੱਕ ਫਲਸਫੇ ਦਾ ਨਾਂ ਆ, ਇੱਕ ਵਿਚਾਰਧਾਰਾ ਦਾ ਨਾਂ ਆ। ਇਸ ਸਮਿਆਂ ਦੇ ਵਿੱਚ ਇਸ ਵਿਚਾਰਧਾਰਾ ਜਿਹੜੀ ਕਿ ਸਾਡੇ ਲੋਕਾਂ ਦੇ ਵਿੱਚ ਬਹੁਤ ਮਕਬੂਲ ਆ, ਜਿਹਨੂੰ ਜ਼ਿੰਦਗੀ ਦੇ ਹਰ ਵਰਗ ਦੇ ਲੋਕ ਜਿਹੜੇ ਆ, ਨੌਜਵਾਨ, ਬੱਚੇ, ਬਜ਼ੁਰਗ ਜਿਹੜੇ ਆ ਉਹ ਮਾਨਤਾ ਦਿੰਦੇ ਆ, ਸਾਂ ਮਾਣ ਸਨਮਾਨ ਦਿੰਦੇ ਆ। ਇਸ ਵਿਚਾਰਧਾਰਾ ਨੂੰ ਅੱਗੇ ਲੈ ਕੇ ਜਾਣ ਵਾਸਤੇ ਜਿਹੜਾ ਵਾ ਉਹ ਸਾਰੇ ਲੋਕਾਂ ਨੂੰ ਰਲ ਮਿਲ ਕੇ ਕੰਮ ਕਰਨਾ ਚਾਹੀਦਾ, ਕਿਉਂਕਿ ਭਗਤ ਸਿੰਘ ਦੇ ਨਾਂ ਦੇ ਨਾਲ ਪੰਜਾਬੀਆਂ ਦੇ ਸੁਭਾਅ ਦੀ ਨਾਬਰੀ, ਪੰਜਾਬੀਆਂ ਦੇ ਸੁਭਾਅ ਦਾ ਜਿਹੜਾ ਵਾ ਉਹ ਅਣਖੀਲਾਪਣ ਜਿਹੜਾ ਉਹ ਜੁੜਿਆ ਹੋਇਆ। ਇਸ ਅਣਖੀਲੇਪਣ ਨੂੰ, ਨਾਬਰੀ ਨੂੰ ਅੱਗੇ ਲੈ ਕੇ ਜਾਣ ਵਾਸਤੇ ਸਾਨੂੰ ਭਗਤ ਸਿੰਘ ਵਰਗੇ ਆਦਰਸ਼ਾਂ ਦੀ ਲੋੜ ਹੈ, ਭਗਤ ਸਿੰਘ ਵਰਗੇ ਲੋਕਾਂ ਦੀ ਲੋੜ ਹੈ, ਭਗਤ ਸਿੰਘ ਵਰਗੇ ਨਾਇਕਾਂ ਦੀ ਲੋੜ।
ਕੀ ਨਾਮ ਹੈ? ਨਿਰੰਜਨ ਸਿੰਘ ਗਿੱਲ, ਪ੍ਰਗਤੀਸ਼ੀਲ ਲੇਖਕ ਸੰਘ ਮਜੀਠਾ ਦਾ ਸਰਪ੍ਰਸਤ। ਅੱਜ ਦਾ ਇਹ ਮਹਾਨ ਦਿਨ ਸਰਦਾਰ ਭਗਤ ਸਿੰਘ ਦਾ ਜਨਮ ਦਿਨ ਹੈ, ਜਿਸ ਦੀ ਸੋਚ ਲੋਕ ਹਿੱਤਾਂ ਨੂੰ ਪ੍ਰਣਾਈ ਹੋਈ ਸੀ। ਸਮਾਜ ਵਿੱਚ ਆਰਥਿਕ ਪਾੜੇ ਨੂੰ ਦੂਰ ਕਰਨ ਵਾਸਤੇ ਸਰਮਾਏਦਾਰ, ਕਾਰਪੋਰੇਟ ਸਾਮਰਾਜਵਾਦ ਦੇ ਖਿਲਾਫ ਉਹਨਾਂ ਨੇ ਇੱਕ ਆਵਾਜ਼ ਬੁਲੰਦ ਕੀਤੀ। ਗਰੀਬ ਹਿੱਤਾਂ ਵਾਸਤੇ, ਅੱਤ ਦੀ ਗਰੀਬੀ ਵਿੱਚ ਜੂਝ ਰਹੇ ਤੇ ਮਰਦੇ ਮਰ ਰਹੇ ਲੋਕਾਂ ਵਾਸਤੇ ਉਹਨਾਂ ਨੇ ਆਪਣੀ ਆਵਾਜ਼ ਚੁੱਕੀ ਔਰ ਜ਼ਿੰਦਗੀ ਦਾ ਸਾਰਾ ਹੀ ਸਮਾਂ ਉਹਨਾਂ ਨੇ, ਜਿੰਨਾ ਸਮਾਂ ਵੀ ਜੀਵਿਆ, ਉਹ ਲੋਕਾਂ ਵਾਸਤੇ ਜੀਆ। ਆਪਣੇ ਸਮਾਜ ਦੀ ਸ਼ੁਰੂਆਤ ਉਹਨਾਂ ਨੇ ਆਪਣੇ ਚਾਚੇ ਦੀ ਉਸ ਸੋਚ ਤੋਂ ਸ਼ੁਰੂਆਤ ਕੀਤੀ। ਜਦੋਂ ਉਹਨਾਂ ਦਾ ਜਨਮ ਹੋਇਆ ਤੇ ਉਸ ਦਿਨ, ਉਸ ਵਕਤ ਸਰਦਾਰ ਅਜੀਤ ਸਿੰਘ ਜੀ ਨੇ ਹਿੰਦੁਸਤਾਨ ਵਿੱਚ ਕਾਰਪੋਰੇਟ ਹਕੂਮਤ ਜੋ ਵਰਲਡ ਤੇ ਰਾਜ ਕਰ ਰਹੀ ਸੀ, ਗੋਰੀ ਹਕੂਮਤ, ਉਹਨਾਂ ਵੱਲੋਂ ਤਿੰਨ ਕਾਲੇ ਕਾਨੂੰਨ ਲਿਆਂਦੇ ਗਏ ਸੀ, ਜਿਨ੍ਹਾਂ ਦੇ ਖਿਲਾਫ ਉਹਨਾਂ ਨੇ ਆਵਾਜ਼ ਬੁਲੰਦ ਕੀਤੀ ਸੀ ਔਰ ਪਗੜੀ ਸੰਭਾਲ ਜੱਟਾ ਦਾ ਨਾਅਰਾ ਦਿੱਤਾ ਸੀ। ਉਸ ਲੜਾਈ ਦੇ ਦੌਰਾਨ ਸਰਦਾਰ ਭਗਤ ਸਿੰਘ ਦਾ ਜਨਮ ਹੋਇਆ ਔਰ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਕੋਈ ਤੇਈ ਸਾਲ ਇਸ ਸਮਾਜ ਨੂੰ ਲੀਹਾਂ ਤੇ ਲਿਆਉਣ ਵਾਸਤੇ, ਲੋਕਾਂ ਦੇ ਦਰਦ, ਲੋਕਾਂ ਦੇ ਦੁੱਖ ਹਕੂਮਤ ਦੇ ਸਾਹਮਣੇ ਲਿਆਉਣ ਵਾਸਤੇ ਲਾ ਦਿੱਤੇ ਔਰ ਇਹਨਾਂ ਇਸੇ ਜਦੋਜਹਿਦ ਦੇ ਵਿੱਚ ਉਹ ਇੱਕ ਬਦਲੇ ਤੋਂ ਆਪਣੀ ਕ੍ਰਾਂਤੀ ਦੀ ਸ਼ੁਰੂਆਤ ਕਰਦੇ ਆ। ਜਦੋਂ ਲਾਹੌਰ ਵਿੱਚ ਸਾਈਮਨ ਕਮਿਸ਼ਨ ਗੋ ਬੈਕ ਦਾ ਨਾਅਰਾ ਲਾਲਾ ਲਾਜਪਤ ਰਾਏ ਜੀ ਵੱਲੋਂ ਦਿੱਤਾ ਗਿਆ, ਜੋ ਉਹਨਾਂ ਦੇ ਸਕੂਲ ਦੇ ਪ੍ਰਿੰਸੀਪਲ ਸਨ, ਉਸ ਨਾਅਰੇ ਨੂੰ ਲਾਉਣ ਦੇ ਦੌਰਾਨ ਅੰਗਰੇਜ਼ ਹਕੂਮਤ ਵੱਲੋਂ ਡਾਂਗਾਂ ਦੇ ਨਾਲ ਤਿੱਖੇ ਹਮਲੇ ਉਹਨਾਂ ਤੇ ਕੀਤੇ ਗਏ, ਜਿਨ੍ਹਾਂ ਵਿੱਚ ਲਾਲਾ ਲਾਜਪਤ ਰਾਏ ਜੀ ਸ਼ਹੀਦ ਹੋ ਗਏ ਔਰ ਸਰਦਾਰ ਭਗਤ ਸਿੰਘ ਨੇ ਉੱਥੇ ਕਸਮ ਖਾਧੀ ਕਿ ਮੈਂ ਇਸ ਮੌਤ ਦਾ ਬਦਲਾ ਲਵਾਂਗਾ। ਲਾਲਾ ਲਾਜਪਤ ਰਾਏ ਦੀ ਮੌਤ ਦਾ ਬਦਲਾ ਸਾਂਡਰਸ ਨੂੰ ਕਤਲ ਕਰਕੇ, ਜੋ ਉਸ ਵਕਤ ਐਸਪੀ ਸੀ ਲਾਹੌਰ ਵਿੱਚ ਅੰਗਰੇਜ਼ ਹੁਕਮਰਾਨ ਦਾ, ਉਹਨੂੰ ਖਤਮ ਕਰਕੇ, ਉਹਦਾ ਕਤਲ ਕਰਕੇ ਉਸ ਦਾ ਬਦਲਾ ਲਿਆ। ਜ਼ਿੰਦਗੀ ਵਿੱਚ ਸਰਦਾਰ ਭਗਤ ਸਿੰਘ ਨੇ ਸਿਰਫ ਇੱਕ ਹੀ ਬੁਲਟ, ਇੱਕ ਹੀ ਗੋਲੀ ਯੂਜ਼ ਕੀਤੀ, ਜੋ ਸਾਂਡਰਸ ਵਾਸਤੇ ਯੂਜ਼ ਕੀਤੀ ਔਰ ਉਸ ਤੋਂ ਬਾਅਦ ਜੋ ਅਸਲ ਨਹੀਂ ਜ਼ਿੰਦਗੀ ਦਾ ਉਹਨਾਂ ਦਾ ਜੋ ਸੁਨੇਹਾ ਹੀ, ਉਹ ਸੀ ਕਿਤਾਬਾਂ। ਸਾਰੀ ਜ਼ਿੰਦਗੀ ਕਿਤਾਬਾਂ ਨਾਲ ਜੂਝਦੇ ਰਹੇ, ਕਿਤਾਬਾਂ ਪੜ੍ਹਦੇ ਰਹੇ ਔਰ ਆਪਣੀ ਜ਼ਿੰਦਗੀ ਦਾ ਉਹ ਇੱਕ ਅਹਿਮ ਵਕਤ, ਜਿਸ ਦਿਨ ਉਹਨਾਂ ਨੂੰ ਫਾਂਸੀ ਤੇ ਚੜਾਇਆ ਗਿਆ, ਉਸ ਵਕਤ ਉਹ ਇੱਕ ਸਰਮਾਇਆ ਕਿਤਾਬ ਪੜ੍ਹ ਰਹੇ ਸੀ। ਜਦੋਂ ਉਹਨਾਂ ਨੂੰ ਆਵਾਜ਼ ਆਈ ਕਿ ਤੁਹਾਡੀ ਫਾਂਸੀ ਦਾ ਵਕਤ ਹੋ ਗਿਆ, ਚਲੋ। ਉਸ ਵਕਤ ਉਹਨਾਂ ਦਾ ਲਫ਼ਜ਼ ਸੀ ਕਿ ਮੈਂ ਇੱਕ ਕ੍ਰਾਂਤੀਕਾਰੀ ਦੂਜੇ ਕ੍ਰਾਂਤੀ ਨੂੰ ਮਿਲ ਰਿਹਾ ਕਾਰੀ ਨੂੰ ਮਿਲ ਰਿਹਾ ਸੀ, ਮੈਂ ਇਸ ਪੇਜ ਨੂੰ ਉੱਥੇ ਹੀ ਫੋਲਡ ਕਰਦਾ ਹਾਂ, ਆਉਣ ਵਾਲੇ ਸਮੇਂ 'ਚ ਇਸ ਪੇਜ ਤੋਂ ਅੱਗੇ ਪੜ੍ਹਿਆ ਜਾਏ। ਇਹ ਸੀ ਭਗਤ ਸਿੰਘ ਦੀ ਸੋਚ। ਆਰਥਿਕ ਪਾੜੇ ਨੂੰ ਖਤਮ ਕਰਦਿਆਂ ਕਰਦਿਆਂ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਬਲੀਦਾਨ।
ਲੋਕਾਂ ਨੂੰ ਕੀ ਮੈਸੇਜ, ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਅੱਜ ਦੇ ਦਿਨ ਵਿੱਚ ਸਾਡੇ ਦੇਸ਼ ਦੀ ਜਵਾਨੀ ਬਹੁਤ ਗੁੰਮਰਾਹ ਹੋ ਚੁੱਕੀ ਹੈ। ਨਸ਼ਿਆਂ ਨੇ, ਗੈਂਗਸਟਰਵਾਦ ਨੇ, ਲੁੱਟਾਂ ਖੋਹਾਂ ਗੁਨਾਹਾਂ ਨੇ, ਬੇਟੀਆਂ ਦੇ ਨਾਲ ਬਲਾਤਕਾਰਾਂ ਦੇ ਨੇ ਜੋ ਅੱਜ ਸਾਡਾ ਘਾਣ ਕੀਤਾ ਹੈ।
ਔਰ ਹੁਕਮਰਾਨ ਇੰਨਾ ਬੇਸ਼ਰਮ ਹੋ ਗਿਆ ਹਿੰਦੁਸਤਾਨ ਦਾ ਕਿ ਉਹਦੀ ਸਿਹਤ ਤੇ ਕੋਈ ਅਸਰ ਨਹੀਂ। ਕਲਕੱਤੇ ਦੀ ਘਟਨਾ ਤੇ ਠੰਡੀ ਨਹੀਂ ਸੋਈ ਤੇ ਉੜੀਸਾ ਵਿੱਚ ਜੋ ਕੁਛ ਇੱਕ ਵਕੀਲ ਬੇਟੀ ਨਾਲ ਵਾਪਰਿਆ, ਉਹ ਅਤ ਨਿੰਦਣਯੋਗ ਹੈ। ਅਸੀਂ ਆਪਣੇ ਗਰੁੱਪ ਵੱਲੋਂ, ਸਮੂਹਿਕ ਕਿਸਾਨ ਤੇ ਪ੍ਰਗਤੀਸ਼ੀਲ ਲਹਿਰਾਂ ਸਾਹਿਤਕਾਰ ਗਰੁੱਪਾਂ ਵੱਲੋਂ ਇਹਦੀ ਘੋਰ ਨਿੰਦਿਆ ਕਰਦੇ ਹਾਂ ਔਰ ਹਕੂਮਤ ਨੂੰ ਅੱਜ ਵੀ ਕਹਿੰਦੇ ਹਾਂ ਕਿ ਉਹ ਆਪਣੇ ਕੰਨ ਖੋਲ੍ਹੇ, ਲੋਕਾਂ ਦੀ ਆਵਾਜ਼ ਸੁਣੇ ਤਾਂ ਇਹਨਾਂ ਗੁਨਾਹਾਂ ਦੇ ਖਿਲਾਫ, ਜਿਨ੍ਹਾਂ ਬੇਟੀਆਂ ਨੂੰ ਨੰਨੀ ਸ਼ਾਹ ਕਹਿੰਦੇ ਆ, ਜਿਨ੍ਹਾਂ ਨੂੰ ਕਹਿੰਦੇ ਆ ਕਿ ਬੇਟੀ ਬਚਾਓ ਬੇਟੀ ਪੜ੍ਹਾਓ, ਉਹਨਾਂ ਦੀ ਰੱਖਿਆ ਵਾਸਤੇ ਵੀ ਅੱਗੇ ਆਉਣ। ਹਕੂਮਤਾਂ ਉਹਨਾਂ ਮੁਜਰਮਾਂ ਨੂੰ ਮੌਕੇ ਤੇ ਹੀ ਸਜ਼ਾਵਾਂ ਦੇਣ ਜਿਹੜੇ ਮੁਜਰਮ।